ਕੀ ਨਾਮ ਹੈ ਤੁਹਾਡਾ ਮਾਨ ਸਿੰਘ ਜੀ ਪਿੰਡ ਕਿਹੜਾ ਲੰਗ ਜੀ ਕੀ ਹੋਇਆ ਜੀ ਰਾਤੀ ਇਹ ਘਰ ਦੇ ਵਿੱਚ ਉਹ ਰਾਤੀ 11:30 ਵਜੇ ਦੀ ਘਟਨਾ ਮੈਂ ਤੇ ਮੇਰੀ ਬੈਫਰ ਅਸੀਂ ਚੰਡੀਗੜ੍ਹ ਸੀਗੇ ਪੀਜੀਐ ਸਾਡੀ ਬੇਟੀ ਦਾ ਪ੍ਰੋਫੈਸ਼ਨ ਸੀਗਾ ਤੇ ਉਸ ਤੋਂ ਬਾਅਦ ਇਹ ਘਟਨਾ ਵਾਪਰੀ ਹੈ ਜੀ ਜਿਹੜਾ ਤੈਦੂਆ ਆਪਣੇ ਇਲਾਕੇ ਦੇ ਵਿੱਚ ਘੁੰਮ ਰਿਹਾ ਜੀ ਤੇ ਉਹ ਰਾਤੀ ਆਪਣੇ ਘਰ ਵੀ ਆ ਗਿਆ ਸੀਗਾ ਤੇ ਆ ਕੇ ਬਾਅਦ ਸਾਡੇ ਇੱਕ ਬੱਚੀ ਹੈ ਛੋਟੀ 1 ਮਹੀਨੇ ਦੀ ਜੀ ਉਹਦੇ ਕੰਨ ਵਗੈਰਾ ਇੱਕ ਕੰਨ ਤਾਂ ਪੂਰਾ ਹੀ ਖਾ ਗਿਆ ਜੀ ਇੱਕ ਤੇ ਥੋੜਾ ਜਿਹਾ ਅੱਧਵ ਜੱਦਾ ਜਾ ਕਰ ਗਿਆ ਤੇ ਫਿਰ ਕੋਸ਼ਿਸ਼ ਕਰਕੇ ਬੱਚੇ ਦੀ ਜਾਗ ਜੂ ਖੁੱਲੀ ਰੌਲਾ ਪਾਇਆ ਕਿ ਡੌਗੀ ਸੀਗਾ ਬਣ ਘਰ ਦੇ ਵਿੱਚ ਉਹਨੇ ਕਾਫੀ ਰੌਲਾ ਵਗੈਰਾ ਪਾਇਆ ਤੇ ਫਿਰ ਬੱਚੇ ਉੱਠ ਖੜੇ ਉਹਨਾਂ ਨੇ ਡਰਾਡ ਰੂਕ ਭਜਾਇਆ ਥੋੜਾ ਜਿਹਾ ਅੰਦਰੋਂ ਤੇ ਬਸ ਫਿਰ ਕੰਨ ਟੱਪ ਗਿਆ ਜੀ ਤੇ ਘਰ ਦੇ ਵਿੱਚ ਕੌਣ ਕੌਣ ਸੀਗਾ ਘਰ ਦੇ ਵਿੱਚ ਤਾਂ ਮੇਰੇ ਬੇਟੇ ਸੀਗੇ ਜੀ ਇੱਕ ਸਿਸਟਰ ਸੀਗੀ ਮੇਰੀ ਹੂੰ ਸਿਸਟਰ ਜਾਗਦੇ ਸੀਗੇ ਉਹਨਾਂ ਨੂੰ ਪਤਾ ਲੱਗਿਆ ਪਹਿਲਾਂ ਫਿਰ ਉਹਨਾਂ ਨੇ ਬੇਟਾ ਨੂੰ ਉਠਾਇਆ ਤਾਂ ਫਿਰ ਬੇਟਾ ਨੇ ਹੀ ਭੁਜਾਇਆ ਜੀ ਉਹ ਡਰਾ ਡੂ ਕੇ ਜੀ ਥੋੜਾ ਬਹੁਤਾ ਰਾਤ ਦਾ ਸਮਾਂ ਤਾਂ ਵੀ ਗਰਮੀ ਦਾ ਮੌਸਮ ਆ ਵੀ ਚਲੋ ਪੱਖੇ-ਪੱਖੇ ਚੱਲਦੇ ਨੇ ਨਹੀਂ ਕਿਸੇ ਨੂੰ ਪਤਾ ਲੱਗਦਾ ਹਨਾ ਵੀ ਫਿਰ ਆਪ ਹੀ ਇਹਨਾਂ ਨੇ ਕੋਸ਼ਿਸ਼ ਕਰਕੇ ਭੁਜਾਇਆ ਜੀ ਡਰ ਦਾ ਮਾਹੌਲ ਵੀ ਹੋਏਗਾ ਡਰ ਦਾ ਮਾਹੌਲ ਵੀ ਬਣਿਆ ਰਿਹਾ ਜੀ ਘਰ ਦੇ ਵਿੱਚ ਕਾਫੀ ਦਿਨ ਤੇ ਬਸ ਇਹ ਉਸ ਤੋਂ ਬਾਅਦ ਫਿਰ ਸਾਦੇ ਨਾਲ ਹੋ ਕੋਈ ਗੱਲ ਨਹੀਂ ਹੋਈ ਇਹਨਾਂ ਦੀ ਫਿਰ ਤਾਂ ਅਸੀਂ ਸਵੇਰੇ ਆ ਕੇ ਦੇਖੇ ਜਿਸ ਤਰ੍ਹਾਂ ਇੱਕ ਜਾਨਵਰ ਨੂੰ ਪਿੰਡਾਂ ਵਾਲਾ ਬੱਚਿਆਂ ਵਾਂਗ ਪਾਲਦੇ ਨੇ ਆਪਾਂ ਹਾਂਜੀ ਹਾਂਜੀ ਕਿੰਨਾ ਕੋ ਦੁੱਖ ਲੱਗਿਆ ਜਦੋਂ ਤੁਸੀਂ ਘਰ ਆਏ ਵਾਪਸ ਕਿੰਨੇ ਵਜੇ ਆਏ ਤੁਸੀਂ ਤਾਰ ਜੀ ਅਸੀਂ ਸਵੇਰੇ ਆਏ ਨਹੀਂ ਕੋਈ 12:00 ਵਜੇ ਦੇ ਕਰੀਬ ਦੁੱਖ ਤਾਂ ਦੇਖੋ ਬਾਈ ਜੀ ਇਦਾਂ ਵੀ ਜਿਹੜਾ ਵੀ ਕੋਈ ਬੰਦਾ ਪਸ਼ੂ ਜਾਂ ਕੋਈ ਵੀ ਜਾਨਵਰ ਪਾਲਦਾ ਹਨਾ ਉਹਦੇ ਨਾਲ ਪਿਆਰ ਹੋ ਜਾਂਦਾ ਉਹਦਾ ਬੱਚਿਆਂ ਵਾਂਗ ਦੇ ਦੇਖੋ ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆਂ ਵੀ ਜਿਵੇਂ ਜੇ ਲੋ ਸਾਡਾ ਨੁਕਸਾਨ ਹੋਇਆ ਕਿਤੇ ਹੋਰ ਦਾ ਨਾ ਹੋ ਹਨਾ ਤੇ ਜਲਦੀ ਤੋਂ ਜਲਦੀ ਵੀ ਜਿਹੜਾ ਇਹ ਤੈਦੂਆ ਇਹਨੂੰ ਕਾਬੂ ਚ ਕਰਿਆ ਜਾਵੇ ਹਨਾ ਕੀ ਨਾਮ ਹੈ ਜੀ ਮਾਨ ਸਿੰਘ ਜੀ ਪਿੰਡ ਕਿਹੜਾ ਹੈ ਲੰਗ ਜੀ ਕੀ ਹੋਇਆ ਜੀ ਰਾਤੀ ਇਹ ਕਰਦੇ ਹੋ ਰਾਤੀ 11:30 ਵਜੇ ਦੀ ਘਟਨਾ ਮੈਂ ਤੇ ਮੇਰੀ ਬੈਫਰ ਅਸੀਂ ਚੰਡੀਗੜ੍ਹ ਸੀਗੇ ਪੀਜੀਆਈ ਸਾਡੀ ਬੇਟੀ ਦਾ ਆਪਰੇਸ਼ਨ ਸੀਗਾ ਤੇ ਉਸ ਤੋਂ ਬਾਅਦ ਇਹ ਘਟਨਾ ਵਾਪਰੀ ਹੈ ਜੀ ਜਿਹੜਾ ਤੈਦੂਆ ਆਪਣੇ ਇਲਾਕੇ ਦੇ ਵਿੱਚ ਘੁੰਮ ਰਿਹਾ ਜੀ ਤੇ ਉਹ ਰਾਤੀ ਆਪਣੇ ਘਰ ਵੀ ਆ ਗਿਆ ਸੀਗਾ ਤੇ ਆ ਕੇ ਬਾਅਦ ਸਾਡੇ ਇੱਕ ਬੱਚੀ ਐ ਛੋਟੀ 1 ਮਹੀਨੇ ਦੀ ਉਹਦੇ ਕੰਨ ਵਗੈਰਾ ਇੱਕ ਕੰਨ ਤਾਂ ਪੂਰਾ ਹੀ ਖਾ ਗਿਆ ਜੀ ਇੱਕ ਤੇ ਥੋੜਾ ਜਿਹਾ ਅੱਧਵ ਜੰਦਾ ਗਿਆ ਕਰ ਗਿਆ ਤੇ ਫਿਰ ਕੋਸ਼ਿਸ਼ ਕਰਕੇ ਬੱਚੇ ਦੀ ਜਾਗ ਜੂ ਖੁੱਲੀ ਰੌਲਾ ਪਾਇਆ ਕਿ ਡੌਗੀ ਸੀਗਾ ਆਪਣੇ ਘਰ ਦੇ ਵਿੱਚ ਉਹਨੇ ਕਾਫੀ ਰੌਲਾ ਵਗੈਰਾ ਪਾਇਆ ਤੇ ਫਿਰ ਬੱਚੇ ਉੱਠ ਖੜੇ ਉਹਨਾਂ ਨੇ ਡਰਾਡ ਰੂਕ ਭਜਾਇਆ ਥੋੜੇ ਅੰਦਰੋਂ ਤੇ ਬਸ ਫਿਰ ਕੰਨ ਟੱਪ ਗਿਆ ਜੀ ਘਰ ਦੇ ਵਿੱਚ ਕੋਣ ਕੋਣ ਦੀ ਘਰ ਦੇ ਵਿੱਚ ਤੇ ਮੇਰੇ ਬੇਟੇ ਸੀਗੇ ਜੀ ਇੱਕ ਸਿਸਟਰ ਸੀ ਜੀ ਮੇਰੀ ਸਿਸਟਰ ਜਾਗਦੇ ਸੀਗੇ ਉਹਨਾਂ ਨੂੰ ਪਤਾ ਲੱਗਿਆ ਪਹਿਲਾਂ ਫਿਰ ਉਹਨਾਂ ਨੇ ਬੇਟਾ ਨੂੰ ਉਠਾਇਆ ਤਾਂ ਫਿਰ ਬੇਟਿਆਂ ਨੇ ਵੀ ਭਜਾਇਆ ਜੀ ਉਹ ਡਰਾ ਡੂਗੇ ਜੀ ਥੋੜਾ ਬਹੁਤਾ ਰਾਤ ਦਾ ਸਮਾਂ ਤਾਂ ਵੀ ਗਰਮੀ ਦਾ ਮੌਸਮ ਆ ਵੀ ਚਲੋ ਪੱਖੇ-ਪੱਖੇ ਚੱਲਦੇ ਨੇ ਨਹੀਂ ਕਿਸੇ ਨੂੰ ਪਤਾ ਲੱਗਦਾ ਹਨ ਵੀ ਫਿਰ ਆਪ ਇਹਨਾਂ ਨੇ ਕੋਸ਼ਿਸ਼ ਕਰਕੇ ਭਜਾਇਆ ਜੀ ਡਰ ਦਾ ਮਾਹੌਲ ਵੀ ਹੋਏਗਾ ਡਰ ਦਾ ਮਾਹੌਲ ਵੀ ਬਣਿਆ ਰਿਹਾ ਜੀ ਘਰ ਦੇ ਵਿੱਚ ਕਾਫੀ ਦਿਨ ਤੇ بس ਇਹ ਉਸ ਤੋਂ ਬਾਅਦ ਫਿਰ ਸਾਡੇ ਨਾਲ ਹੋ ਕੋਈ ਗੱਲ ਨਹੀਂ ਹੋਈ ਇਹਨਾਂ ਦੀ ਫਿਰ ਤਾਂ ਅਸੀਂ ਸਵੇਰੇ ਆ ਕੇ ਦੇਖੇ ਜਿਸ ਤਰ੍ਹਾਂ ਇੱਕ ਜਾਨਵਰ ਨੂੰ ਪਿੰਡਾਂ ਵਾਲਾ ਬੱਚਿਆਂ ਵਾਂਗੂ ਪਾਲਦੇ ਨੇ ਆਪਾਂ ਹਾਂਜੀ ਹਾਂਜੀ ਕਿੰਨਾ ਕੋ ਦੁੱਖ ਲੱਗਿਆ ਜਦੋਂ ਕੋਈ ਘਰ ਆਏ ਵਾਪਸ ਕਿੰਨੇ ਵਜੇ ਆਏ ਤੁਸੀਂ ਸਰ ਜੀ ਅਸੀਂ ਸਵੇਰੇ ਆਏ ਨਹੀਂ ਕੋਈ 12 ਵਜੇ ਦੇ ਕਰੀਬ ਦੁੱਖ ਤਾਂ ਦੇਖੋ ਭਾਈ ਜੀ ਇਦਾਂ ਵੀ ਜਿਹੜਾ ਵੀ ਕੋਈ ਬੰਦਾ ਪਸ਼ੂ ਜਾਂ ਕੋਈ ਵੀ ਜਾਨਵਰ ਪਾਲਦਾ ਹਨਾ ਉਹਦੇ ਨਾਲ ਪਿਆਰ ਹੋ ਜਾਂਦਾ ਉਹਦਾ ਬੱਚਿਆਂ ਵਾਂਗ ਦੇ ਦੇਖੋ ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆ ਵੀ ਜਿਵੇਂ ਕਿ ਨਾ ਸਾਡਾ ਨੁਕਸਾਨ ਹੋਇਆ ਕਿਸੇ ਹੋਰ ਦਾ ਨਾ ਹੋਵੇ ਹੈਨਾ ਤੇ ਜਲਦੀ ਤੋਂ ਜਲਦੀ ਵੀ ਜਿਹੜਾ ਇਹ ਤੈ ਦੂਆ ਇਹਨੂੰ ਕਾਬੂ ਚ ਕਰਿਆ ਜਾਵੇ ਹੈਨਾ ਐਮਟੀਵੀ ਪੰਜਾਬੀ ਗੱਲ ਹੱਕ ਦੀ ਗੱਲ ਸੱਚ ਦੀ